ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਿਲਕੁਲ ਨਾਲ ਹੀ ਬਾਹਰ-ਬਾਹਰ ਡੇਰਾ ਜਿਹੜਾ ਵੀਰ ਜੀ ਹੁਣਾਂ ਦਾ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਗੱਭਣਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ, ਠੀਕ ਠਾਕ ਜੀ?
ਵੇਖ ਗਿਆ ਮਾਲ ਉਦਣ ਵਾਲਾ?
ਹਾਂਜੀ ਹਾਂਜੀ, ਉਦੋਂ ਨਾਲ ਵੇਖਿਆ ਜੇ, ਅੱਜ ਲਿਆਈਆਂ ਸੀ, ਵੇਖਿਆ ਸਵੇਰੇ ਇੱਕ।
ਠੀਕ। ਅੱਛਾ, ਕੋਹ ਮਾਲ ਸਵੇਰੇ ਨਿਕਲ ਗਿਆ ਵਾ ਤੇ ਹੁਣ ਤਿੰਨ ਗੱਭਣਾਂ ਰਹਿ ਗਈਆਂ।
ਹਾਂਜੀ ਹਾਂਜੀ, ਅੱਜ ਤਿੰਨੇ ਹੁਣ ਗੱਭਣਾਂ ਰਹਿ ਗਈਆਂ ਜੇ। ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਗੁਰਵਿੰਦਰ ਸਿੰਘ, ਵੀ ਪੀ ਓ Majitha, district Amritsar, mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਆ ਇੱਕ ਸਿੰਗ ਵਾਲੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਇਹਦਾ ਇੱਕ ਸਿੰਗ ਹੈਗਾ ਤੇ ਇੱਕ ਟੁੱਟਾ ਹੈ, ਇੱਕੋ ਪਾਸੇ ਦਾ ਹੀ ਸਿੰਗ ਆ ਬਸ।
ਬਾਕੀ ਰਿਕਾਰਡ ਵਾਲੀ ਜੀ ਵੀਰ ਜੀ ਵੱਛੀ ਹੈ, ਜਿੰਨਾ ਕੋਲ ਲਿਆਂਦੀ ਜੀ ਉਹ ਤੇ ਕਹਿੰਦੇ ਵੀਰ ਜੀ ਪੰਜੀ ਲੀਟਰ ਆਪਾਂ ਚੋਂਦੇ ਰਹੇ ਜੀ ਦੁੱਧ।
ਠੀਕ ਆ। ਅੱਛਾ, ਬਾਕੀ ਥਣ ਵੀ ਚੰਗਾ ਲੱਗਾ, ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ ਤੇ ਹੈਗੀ ਵੀ ਗਰਮੀਆਂ ਲਈ ਆ।
ਥਣ ਥੁਣ ਵੇਖੋ, ਬਹੁਤ ਵਧੀਆ ਲੱਗਾ ਜੀ। ਹਜੇ ਦਿਨ ਦਸ ਖੜਦੀ ਜੀ ਵੀਰ ਜੀ ਅਜੇ।
ਹਾਂ, ਦੇਖ ਸਕਦੇ ਚੰਗੀ ਤਿਆਰ ਹੋਣੀ ਹੈ। ਆ ਤਿੰਨੇ ਜਿਹੜੀਆਂ ਇੱਥੇ ਬਾਹਰ ਇਸ ਤਰ੍ਹਾਂ ਹੀ ਬੱਝੀਆਂ ਵਾ, ਕੋਈ ਘਰਕਣ ਨਹੀਂ ਦੇਈ, ਕੋਈ ਕੁਝ ਨਹੀਂ ਆ। ਬਿਲਕੁਲ ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾਉਂਦੇ ਆ। ਤੋਰੋ ਹਾਂ ਵੀਰ ਜੀ ਇੱਕ ਵਾਰੀ ਫਿਰ ਇਹਨੂੰ, ਅਜੇ ਤਿਆਰ ਹੋਣੀ ਆ ਇਹ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਲੈਣਾ ਕਿੰਨਾ ਕੁ ਦੁੱਧ ਕਰਦੀ ਆ। ਇਹ ਆ ਕਿ ਭਾਰੇ ਪੱਲੇ ਦੀ ਗਾਂ ਵਾ, ਉੱਚੇ ਕੱਦ ਕਾਠ ਵਾਲੀ, ਥੋੜਾ ਜਿਹਾ ਪੱਕੀ ਜਗ੍ਹਾ ਦਾ ਕਰਦੀ ਆ।
ਉਹਨਾਂ ਪੱਕੇ ਪੈਰ ਥੋੜੇ ਪੱਕੇ ਤੋਂ
ਲੈ ਜਾਓ ਜੀ।
ਦੁੱਧ ਦੀ ਵੀਰ ਜੀ ਪੂਰੀ ਕਪੈਸਿਟੀ ਦੁੱਧ ਦਿੰਦੀ ਰਹੀ ਜੀ।
ਠੀਕ ਆ।
ਹਜੇ ਦਿਨ ਦਸ ਖੜਦੀ ਜੀ ਵੀਰ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਕੱਚੀ ਜਗ੍ਹਾ ਤੇ ਵਧੀਆ ਤੁਰਦੀ ਹੈ, ਪੱਕੀ ਜਗ੍ਹਾ ਤੇ ਥੋੜਾ ਜਿਹਾ ਪੈਰ ਨੱਪਦੀ।
ਪੈਰ ਨਾ ਕਸੇ ਜੇ ਇਹਦੇ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਕਿੰਨਾ ਜਿੰਨਾ ਮਰਜ਼ੀ ਕਰੀਏ, ਚਾਲੀ ਹਜ਼ਾਰ ਦੇ ਵਿੱਚ ਹੀ ਦੇ ਦਾਂਗੇ, ਕਰ ਦਾਂਗੇ ਵਿੱਚ ਵੀ ਮਾਣ ਹੋਰ ਵੀਰ ਜੀ।
ਹਾਂਜੀ, ਚਾਲੀ ਹਜ਼ਾਰ ਦੀ। ਅੱਛਾ, ਕਿੰਨਾ ਕਰ ਦੋਗੇ?
ਕਿੰਨਾ ਕਹੋ ਤੁਸੀਂ, ਕਰ ਦਾਂਗੇ।
ਆਪ ਹੀ ਕਰ ਦੋ।
ਅਠੱਤੀ ਹਜ਼ਾਰ ਦੇ ਵਿੱਚ ਹੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਹਾਂਜੀ, ਬਾਕੀ ਕੋਈ ਫੋਨ ਨੰਬਰ ਲਾਵੇ, ਹੋਰ ਮਾਨਦਾਨ ਖੁੱਲ੍ਹਾ ਕਰ ਦਾਂਗੇ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਜੀ?
ਆ ਵੀ ਜੀ ਵੀਰ ਜੀ ਕ੍ਰੋਸ ਜੇ, ਕੋਈ ਗਰਮੀ ਬਣਾਉਣ ਵਾਲੀਆਂ ਨਹੀਂ, ਹਜੇ ਪੰਜ ਚਾਰ ਦਿਨ ਖੜਦੀ ਜੇ ਵਛੀ।
ਠੀਕ ਆ,
ਦੁੱਧ ਪੰਦਰਾਂ ਸੋਲਾਂ ਕਿਲੋ ਚ ਆਊਗੀ ਵੀਰ ਜੀ।
ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ। ਇਹ ਵੀ ਜਰਸੀ ਕ੍ਰੋਸ ਹੀ ਆ। ਕੱਦ ਕਾਠ ਇਹਦਾ ਵੀ ਜਿਹੜਾ ਠੀਕ ਆ।
ਪੱਕੇ ਦੇ ਵੀਰ ਜੀ ਪੈਰ ਥੋੜੇ ਜਿਹੇ ਉਹਨਾਂ ਦੇ ਕਸੇ ਤਾਂ ਕਰਕੇ
ਲੈ ਜਾ ਵੀਰ ਜੀ।
ਬਾਕੀ ਠੰਡੀ ਧੀਰੀ ਵੀਰ ਜੀ।
ਇਹ ਵੀ ਠੰਡੀ ਧੀਰੀ ਆ ਜਿਹੜੀ। ਠੀਕ ਹੈ।
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਅਠੱਤੀ ਹਜ਼ਾਰ ਜੀ ਦਾ।
ਅਠੱਤੀ ਹਜ਼ਾਰ ਆ।
ਹਾਂਜੀ।
ਤੇ ਵਿੱਚੋਂ ਕਿੰਨਾ ਕਰ ਦੇਣਾ ਮਾਨਤਾਨ?
ਜੀ ਹਜ਼ਾਰ ਕਰ ਦਾਂਗੇ ਚੋਂ,
ਅੱਛਾ, ਇਹ ਸੈਂਤੀ ਹਜ਼ਾਰ ਦੀ ਦੇ ਦੋਗੇ।
ਸੈਂਤੀ ਦੇ ਦਾਂਗੇ। ਬਾਕੀ ਕੋਈ ਫੋਨ ਜੇ ਜੋੜਾ ਵੀ ਜੀ ਕੋਈ ਖੜੂਗਾ ਨਾ, ਹੋਰ ਹਜ਼ਾਰ ਹਜ਼ਾਰ ਕਰ ਦਾਂਗੇ ਵੀਰ ਜੀ, ਜੇ ਇਕੱਠਾ ਕੋਈ ਜੋੜਾ ਖੜੂਗਾ ਤਾਂ।
ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਵੀ ਗੱਭਣੀ ਆ,
ਆਹ ਗੱਭਣ ਵੀਰ ਜੀ ਖੜਦੀ ਜੇ ਦਸ ਤੋਂ ਪੰਦਰਾਂ ਵੀਹ ਕੁ ਦਿਨ ਲੈ ਦੀ ਜੇ।
ਸੂਆ ਪਹਿਲਾਂ।
ਪਹਿਲਾਂ ਚੌਗੀ ਚੌਗੀ ਜੇ ਵਛੀ, ਚਾਰ ਦੰਦ ਜੇ।
ਠੀਕ ਹੈ, ਤੋਰੋ ਇੱਕ ਵਾਰੀ ਇਹਨੂੰ। ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਆ, ਜਿਹੜੀ ਚੌਗੀ ਦੇ ਬਰਾਬਰ ਦਈ ਹੈ ਕਰਨ। ਕੱਦ ਕਾਠ ਇਹਦਾ ਵੀ ਚੰਗਾ ਉੱਚਾ ਵਾ, ਚਾਰ ਦੰਦ ਦੇ ਹਿਸਾਬ ਨਾਲ ਲਾਈਏ ਤੇ। ਲੈ ਜਾਓ ਜੀ। ਬਾਕੀ ਸੋਹਣੀ ਵੈੜ ਆ ਵੀ, ਮੂੰਹੋਂ ਜਿਹੜੀ ਚਾਰ ਦੰਦ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਪੈਂਤੀ ਹਜ਼ਾਰ ਦੀ ਵੀ ਦੇ ਦਾਂਗੇ। ਹਾਂ ਨਾ ਵੀਰ ਜੀ।
ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ ਜੀ ਕਰ ਦਾਂਗੇ, ਪੰਜ ਸੌ ਕਰ ਦਾਂਗੇ ਇਹਦਾ, ਹੋਰ ਕਰ ਦਾਂਗੇ ਵੀਰ ਜੀ।
ਵਿੱਚੋਂ ਕਰਨਾ ਮਾਨਤਾਨ ਹੋਰ? ਚਲੋ ਕੋਈ ਫੋਨ ਲਾਵੇ ਆਪੇ ਮੌਕੇ ਤੇ ਹੋ ਜਾਊਗਾ। ਠੀਕ ਆ,
ਜੇ ਕੋਈ ਜੋੜਾ ਲਊ ਜੋੜਾ ਤੇ ਦੇਵਾਂਗੇ, ਜੇ ਕੋਈ ਕੱਲੀ ਕੱਲੀ ਲਊ ਕੱਲੀ ਦੇ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਬਾਕੀ ਤਿੰਨੇ ਗੱਭਣਾਂ ਵਾ, ਇੱਥੇ ਆ ਕੇ ਆਪਣੀ ਪਾਸ ਕਰਕੇ ਵੇਸ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।